ਪੁੱਛ ਕੇ ਵੀਡੀਓ ਬਣਾ।
ਪ੍ਰਿੰਸ, ਕਿੱਥੋਂ ਆਈ ਤੂੰ?
ਹਾਂਜੀ, ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦੀ ਹਾਂ।
ਇਹ ਕੋਟਕਪੂਰੇ ਤੋਂ ਬਿਲੋਂਗ ਕਰਦੀ ਹੈ ਕੁੜੀ। ਰਾਤ ਨੂੰ ਟਾਈਮ ਹੈਗਾ ਜੀ, ਟਾਈਮ ਵੇਖੀ ਕਿੰਨਾ ਯਾਰ?
6:30।
ਇਹ 3 ਵਜੇ ਦਾ
3:30 ਦਾ ਟਾਈਮ ਹੈ ਜੀ, ਤੇ ਰਾਤ ਨੂੰ ਨਾ ਦੋ ਬੰਦੇ ਜੀ ਤੇ ਇੱਕ ਅੱਜ ਲੇਡੀ ਜੀ।
ਹਾਂਜੀ, ਜਿਹੜੇ ਜੀ ਕਿਡਨੈਪਰ ਸੀਗੇ, ਉਹ ਆਪ ਗਾਇਬ ਹੋਏ ਹੋਏ ਆ। ਮੈਂ ਸਹੀ ਆ, ਮੈਂ ਖੜੀ ਹੋਈ ਹਾਂ ਜੀ।
ਇਹ ਕਹਿੰਦੇ ਕਿਡਨੈਪਰ ਗਾਇਬ ਹੋ ਗਏ ਤੇ ਸਹੀ ਹੈ, ਖੜੀ ਹੈ। ਇਹ ਰਾਤ ਨੂੰ ਬੱਚਾ ਚੱਕਦੀ ਫੜੀ ਗਈ। ਆਹ ਬੱਚਾ ਸੀ, ਬੱਚਾ ਕਿੱਥੇ, ਦਿਖਾਓ।
ਮੈਂ ਸਰ ਬੱਚਾ ਚੱਕਣ ਵਾਲੀ।
ਆਹ ਬੱਚਾ ਜਿਹੜਾ ਨਾ, ਆਹ ਬੱਚਾ ਨੇੜੇ ਲਿਆਓ ਜੀ।
ਵਾਲੇ ਸੀ ਜੀ, ਉਹ ਭੱਜ ਚੁੱਕੇ ਆ, ਠੀਕ ਹੈ।
ਇਹ ਕਹਿੰਦੇ ਬੱਚਾ ਚੱਕਣ ਵਾਲੇ ਭੱਜ ਚੁੱਕੇ।
ਮੈਂ ਖੜੀ ਹੋਈ ਹਾਂ ਜੀ।
ਅੱਛਾ, ਬੱਚਾ ਚੱਕਣ ਵਾਲੇ ਭੱਜ ਚੁੱਕੇ ਨੇ। ਤੇ ਤੂੰ ਉਹਨਾਂ ਨਾਲ ਕਿਵੇਂ ਸੀ? ਆਹ ਬੱਚਾ ਚੱਕਦੀ ਸੀ ਜੀ ਇਹ ਰਾਤ ਨੂੰ।
ਨਹੀਂ ਸਰ, ਅਸੀਂ ਬੱਚਾ ਚੱਕਣ ਵਾਲੇ ਨਹੀਂ, ਮੈਂ ਰਿਕੁਐਸਟ ਵੀ ਕਰ ਰਹੀ ਹਾਂ।
ਬੱਚਾ ਚੱਕਣ ਵਾਲਾ ਫਿਰ ਕੌਣ ਸੀਗਾ?
ਕਿਹੜਾ ਸੀ?
ਜਿਹੜੇ ਜਿੱਥੇ ਗੱਡੀ ਲੈ ਕੇ ਆਏ ਖੜੇ ਸੀ ਜੀ, ਉਹ ਕਿਡਨੈਪਰ ਸੀਗੇ, ਉਹ ਤਾਂ ਹੀ ਬੈਕ ਹੋ ਗਏ। ਮੈਂ ਜੇ ਸਹੀ ਆ, ਜੇ ਮੈਂ ਸਹੀ ਆ ਨਾ, ਤੁਹਾਡੇ ਕੋਲ ਖੜੀ ਆ, ਠੀਕ ਹੈ, ਜੇ ਮੈਂ ਕਿਡਨੈਪਰ।
ਅੱਛਾ। ਤੈਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ।
ਇੱਕ ਮਿੰਟ।
ਸਰ,
ਇਹ ਨਾਲ ਦੀ ਉੱਤੇ ਤੇਰੇ।
ਓਏ, ਇੱਕ ਮਿੰਟ ਲਾਡੀ, ਪਤਾ ਗੱਲ ਕੀ, ਚੁੱਪ।
ਮੇਰੇ ਪੁੱਤਾਂ ਵਾਲੀ ਗੱਲ।
ਆਹ ਇੱਥੇ, ਆਹ ਜਵਾਕ ਚੱਕਦੀ ਸੀ ਜੀ ਇਹ ਰਾਤ
ਨਹੀਂ ਜੀ, ਅਸੀਂ ਜਵਾਕ ਨਹੀਂ ਚੱਕਣ ਵਾਲੇ, ਪਲੀਜ਼। ਮੈਂ ਗੰਗਲ ਸਾਰੇ ਡੀਐਸਪੀ ਸਾਰਿਆਂ ਤੱਕ ਮੈਂ ਜਾਣਦੀ ਹਾਂ।
ਲੱਗੇ ਉਹ ਤਾਂ ਨਿਕਲ ਗਏ ਨਾਲ ਦੀ ਨਾਲ।
ਤੇ ਆਈ ਕਿੱਥੋਂ ਪੁੱਛਿਆ?
ਆ ਮੂੰਹ ਸੁੱਕੀ ਜਾਂਦਾ ਯਾਰ, ਚਿੱਟੇ ਵਾਲੀ ਐ।
ਨਹੀਂ ਸਰ, ਅਸੀਂ ਨਹੀਂ।
ਨਹੀਂ ਸਰ, ਪਾਣੀ ਨਹੀਂ ਦੇਣਾ ਇਹਨੂੰ।
ਦੇ ਦੋ, ਚੱਲ ਕੋਈ ਨੀ, ਪੀ ਲੈ ਪਾਣੀ।
ਜਿੱਬੇ ਮਾਰੀ ਜਾਂਦੀ ਸੱਪ ਦੇ।
ਓਏ ਭੈਣ ਜੀ, ਕੋਈ ਲਾਈਟ ਲੂਟ ਨਹੀਂ ਜਗਦੀ ਓਏ ਮੋਬਾਈਲ ਦੀ?
ਦੋ ਗੱਡੀ ਲੈ ਕੇ ਆਏ ਸੀ ਨਾਲੇ। ਗੱਡੀ।
ਇਹਦਾ ਮੌਕਾ ਨਹੀਂ ਨਾ ਮਿਲਿਆ ਨਾ ਭੱਜਣ ਦਾ।
ਬੰਦਿਆਂ ਨੂੰ ਐ ਹੋ ਗਿਆ।
ਹੁਣ ਤੇਰੇ ਨਾਲ ਦੇ, ਇੱਕ ਮਿੰਟ ਗੱਲ, ਤੇਰੇ ਨਾਲ ਦੇ ਕਿੱਧਰ ਗਏ ਆ?
ਬੰਦਿਆਂ ਨੂੰ ਤਾਂ ਡਰ ਗਏ ਬੰਦੇ ਇਹਦੇ। ਜੇ ਡਰਦੇ ਨਹੀਂ ਸੀ, ਸਾਰੇ ਬੰਦੇ ਪਏ ਤੇ ਬੁੜੀਆਂ ਪਈਆਂ। ਬਾਅਦ ਚ ਪਤਾ ਲੱਗਿਆ ਉਹਨਾਂ ਨੂੰ। ਇਹ ਥੱਲੇ ਵੜ ਗਈ।
ਮੈਂ ਕਿਹਾ ਖੜ
ਇਹ ਥੱਲੇ ਵੜ ਗਈ।
ਇਹਦੇ ਨਾਲ ਦੇ ਭੱਜ ਚੁੱਕੇ ਆ ਜੀ ਤੇ
ਬੰਦੇ ਇੱਥੇ ਖੜੇ ਵੇਖੀ ਜਾਣ।
ਜਿਹੜੇ ਸਹੀ
ਉਹ ਕਿੱਥੋਂ ਦੇ ਆ? ਉਹ ਕਿੱਥੋਂ ਦੇ ਆ?
ਹਾਂਜੀ।
ਇਹ ਕਹਿਣ ਬਾਹਰ ਬੰਦਾ ਥੱਲੇ।
ਹੈਗਾ।
ਹੈਂ?
ਜਿਹੜਾ ਅਸਲੀ ਕਿਡਨੈਪਰ ਆ, ਉਹ ਹੈਗਾ ਵਿੱਕੀ ਡਾਕਟਰ, ਠੀਕ ਹੈ? ਉਹ ਕਿਡਨੈਪਰ ਆ।
ਵਿੱਕੀ ਡਾਕਟਰ ਕਿਹੜਾ?
ਹਾਂਜੀ, ਉਹ ਮਤਲਬ ਹਾਂਜੀ?
ਕਿੱਥੋਂ ਆ? ਕਿੱਥੋਂ?
ਬਰਾੜ ਦੇ ਹਸਪੀਟਲ ਲੱਗਾ। ਇੱਕ ਸੋਨੂ ਆ, ਉਹ ਵੀ ਕੋਟਕਪੂਰੇ ਦਾ, ਉਹ ਵੀ ਕਿਡਨੈਪਰ ਆ। ਮੈਂ ਕੱਲੀ।
ਵਿੱਕੀ ਕੋਟਕਪੂਰੇ ਤੋਂ ਜਿਹੜਾ?
ਹਾਂਜੀ, ਸੋਨੂ।
ਸੋਨੂ ਕੋਟਕਪੂਰੇ ਤੋਂ, ਉਹ ਵੀ ਕਿਡਨੈਪਰ ਆ?
ਹਾਂਜੀ।
ਬਰਾੜ ਹਸਪਤਾਲ 'ਚ ਲੱਗਿਆ?
ਹਾਂਜੀ, ਉਹ ਸਾਰੇ ਕਿਡਨੈਪਰ ਨੇ। ਮੈਂ ਸੀਆਈਡੀ ਵੇਖਦੀ ਰਹਿੰਦੀ ਹਾਂ, ਮੈਂ ਸਾਰਾ ਦਿਨ ਮੈਂ ਕੈਮਰਿਆਂ 'ਚ ਚੱਲਦੀ ਹਾਂ ਤੇ ਮੈਂ ਚੱਕਣ ਵਾਲੀ ਨਹੀਂ, ਮੈਂ ਤੁਹਾਡੇ ਨਾਲ ਤਾਂ ਹੀ ਗੱਲ ਕਰ ਰਹੀ ਹਾਂ।
ਜਿਹੜਾ ਦੂਜਾ ਸੀਗਾ, ਉਹ ਕੌਣ ਸੀ? ਵਿੱਕੀ?
ਦੱਸਣ ਵਾਲੀ ਠਾਇਆ।
ਵਿੱਕੀ ਕਿੱਥੇ ਰਹਿੰਦਾ? ਇੱਕ ਮਿੰਟ।
ਆਂਟੀ, ਅਸੀਂ ਤੁਹਾਡੀ ਹੈਲਪ ਲਈ ਤੁਹਾਨੂੰ ਉਠਾਇਆ, ਠੀਕ ਹੈ?
ਕਾਹਦੇ ਲਈ ਠਾਇਆ ਯਾਰ?
ਇੱਕ ਸੈਕਿੰਡ, ਮੈਂ ਦਰਬਾਰ ਸਾਹਿਬ ਜਾਣਾ, ਪਲੀਜ਼ ਮੈਂ ਦਰਬਾਰ ਸਾਹਿਬ ਛੱਡ ਦੂੰ।
ਹੁਣ ਇਸ ਤੋਂ ਬਾਅਦ ਨਾ, ਇੱਧਰ ਮੇਰੀ ਗੱਲ ਸੁਣ ਲੈ।
ਮੈਂ ਲਾਵਾਂ ਲੈਣੀਆਂ ਗੁਰਦੁਆਰੇ, ਠੀਕ ਹੈ?
ਦਵਾਉਂਦੇ ਲਾਵਾਂਗੇ।
ਤਰਜੂ ਜਿਹੜਾ।
ਨਹੀਂ, ਇੱਕ ਮਿੰਟ ਖੜ ਜਾ, ਕੋਈ ਗੱਲ ਸੁਣਨ ਦਿਆ ਕਰੋ, ਪਤਾ ਗੱਲ ਕੀ ਹੈ?
ਮੇਰਾ ਹਸਬੈਂਡ ਬਹੁਤ ਮਸ਼ਹੂਰ ਹੋਇਆ, ਸਮਿਤ ਸਿੰਘ ਮੇਰਾ ਹਸਬੈਂਡ ਹੈ, ਠੀਕ ਹੈ?
ਕੀ ਨਾਂ ਤੇਰਾ?
ਸਮਿਤ ਸਿੰਘ ਮੇਰੇ ਹਸਬੈਂਡ ਆ। ਅਸੀਂ ਭੱਜ ਕੇ ਆਏ ਹਾਂ, ਅਸੀਂ ਲਵ ਮੈਰਿਜ ਕਰਾਈ ਹੋਈ ਆ।
ਦੇ ਖਿਲਰੇ ਦੇ ਭੈਣ ਚ ਪਾਗਲ ਜੀ ਦੇ ਹੋਰ ਇਕੱਠੇ।
ਨਹੀਂ, ਇੱਕ ਮਿੰਟ, ਓਏ, ਇੱਕ ਮਿੰਟ।
ਸਾਰੇ ਟੱਬਰ ਨੂੰ ਭੈਣ।
ਨਹੀਂ, ਨਹੀਂ, ਜਿਹੜਾ ਸਮਿਤ ਸਿੰਘ ਆ।
ਸਾਰੇ ਹਥਿਆਰ ਲੱਭਦੇ ਫਿਰੀਏ ਠੋਕ ਗਏ ਦੇ। ਕੋਈ ਹੋਰ ਬੰਦਾ ਵੀ ਹੋਊਗਾ। ਮੈਂ ਤਾਂ ਦਵਾ ਦਵਾ।
ਨਹੀਂ, ਜਿਹੜਾ ਵਿੱਕੀ ਡਾਕਟਰ ਆ।
ਹਾਂਜੀ, ਜਿਹੜੇ
ਮੈਂ ਕਿਹਾ ਭੈਣ ਚੋ ਬੰਦੇ ਹੋਰ ਵੀ ਹੋਣਗੇ ਨਾਲ ਜੇ ਆਸੇ ਪਾਸੇ ਭੈਣ ਚੋ ਲੁਕੇ ਪਏ ਹੋਣ।
ਵਿੱਕੀ ਡਾਕਟਰ ਕਿੱਥੋਂ ਦਾ ਹੈ?
ਜੀ, ਉਹ ਵੀ ਕੋਟਕਪੂਰੇ ਦਾ।
ਅੱਛਾ, ਵਿੱਕੀ ਡਾਕਟਰ ਵੀ ਕੋਟਕਪੂਰੇ ਤੋਂ ਹੈ।
ਯਾ, ਉਹ ਵੀ ਕੋਟਕਪੂਰੇ ਦਾ। ਮੈਂ ਏਦਾਂ ਦੇ ਕੰਮ ਨਹੀਂ ਕਰਦੀ, ਜਿਹੜੇ ਕਰਦੇ ਆ ਮੈਂ ਉਹਨਾਂ ਦਾ ਨਾਮ ਲੈ ਰਹੀ ਹਾਂ।
ਠੀਕ ਹੈ।
ਠੀਕ ਹੈ।